ਫਰੀਦਕੋਟ ਦੀ ਬਾਬਾ ਫਰੀਦ ਯੂਨੀਵਰਸਿਟੀ ਅਧੀਨ ਚੱਲ ਰਹੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਡਾਕਟਰਾਂ ਵਿੱਚ ਇਨੀ ਦਿਨੀ ਪਾਰੀ ਨਿਰਾਸ਼ਾ ਪਾਈ ਜਾ ਰਹੀ ਹੈ ਡਾਕਟਰ ਇਸ ਗੱਲ ਤੋਂ ਨਰਾਜ਼ ਚੱਲ ਰਹੇ ਹਨ ਕਿ ਆਏ ਦਿਨ ਕਥਿਤ ਸ਼ਰਾਰਤੀ ਅੰਸਰ ਜੀਜੀਐਸ ਮੈਡੀਕਲ ਸਟਾਫ ਵਿਆਹ ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਛੁੱਟੀਆਂ ਫਵਾਵਾ ਫਲਾਦੇ ਹਨ ਜਿਸ ਨਾਲ ਜਿੱਥੇ ਡਾਕਟਰੀ ਅੰਮ੍ਰਿਤਦਾ ਮੋਨੋਬਲ ਡਿਕਦਾ ਹੈ ਉੱਥੇ ਹੀ ਬਾਬਾ ਫਰੀਦ ਯੂਨੀਵਰਸਿਟੀ ਅਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਲ ਦਾ ਅਕਸ਼ ਵੀ ਖਰਾਬ ਹੋ ਰਿਹਾ ਹੈ ਇਸੇ ਸਭ ਨੂੰ ਲੈ ਕੇ ਜੀਜੀਐਸ ਮੈਡੀਕਲ ਦੇ ਡਾਕਟਰੀ ਸਟਾਫ ਵੱਲੋਂ 2 ਘੰਟਿਆਂ ਦੀ ਸੰਕੇਤਕ ਹੜਤਾਲ ਕਰ ਰੋਸ਼ ਧਰਨਾ ਦਿੱਤਾ ਗਿਆ ਤੋਂ ਡਾਕਟਰ ਸਾਹਿਬਾਨਾਂ ਨੇ ਮੰਗ ਪੱਤਰ ਦਿੱਤਾ ਵੈਸੇ ਵੀ ਮੈਂ ਲਗਾਤਾਰ ਹਸਪੀਟਲ ਨਾਲ ਜੁੜਿਆ ਹੋਇਆ ਮੈਂਬਰ ਹੋਣ ਦੇ ਨਾਤੇ ਜਾਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਔਰ ਦੂਜਾ ਐਮਐਲਏ ਹੋਣ ਦੇ ਨਾਤੇ ਪਿਛਲੇ ਲੰਮੇ ਸਮੇਂ ਤੋਂ ਮੇਰਾ ਮੈਡੀਕਲ ਕਾਲਜ ਨਾਲ ਵਾਹ ਕੋਸ਼ਕ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਲਗਾਤਾਰ ਮੈਡੀਕਲ ਕਾਲਜ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਉਹਦਾ ਜਿਹੜਾ ਕਰਕੇ ਸਾਨੂੰ ਇਹ ਵੀ ਸ਼ਾਇਦ ਕੋਈ ਟਿਕ ਜਾਣ ਕੇ ਕੋਈ ਗੱਲ ਨਹੀਂ ਸਾਡਾ ਗੋਲ ਵੱਡਾ ਹੈ ਅਸੀਂ ਇੱਥੇ ਲੋਕਾਂ ਨਾਲ ਲੋਕਲ ਲੈਵਲ ਤੇ ਲੜਨਾ ਨਹੀਂ ਚਾਹੁੰਦੇ ਕਿਉਂਕਿ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੇ ਹਸਪੀਟਲ ਨੂੰ ਲੈ ਜਾਣਾ ਚਾਹੁੰਦੇ ਹਾਂ ਲਗਾਤਾਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਪੈਸਿਆਂ ਦੀ 4.50 ਕਰੋੜ ਰੁਪਈਆ ਅਸੀਂ ਹੁਣ ਤੱਕ ਖਰਚ ਚੁੱਕੇ ਹਾਂ ਤੁਸੀਂ ਆਪ ਦੇਖੋ ਜਿਹੜੀਆਂ ਚੀਜ਼ਾਂ ਅਸੀਂ ਕਈ ਚੀਜ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਪਹਿਲੇ ਆ ਕਈਆਂ ਚੀਜ਼ਾਂ ਦੇ ਅਸੀਂ ਪੰਜਾਬ ਦੇ ਵਿੱਚ ਪਹਿਲੇ ਆ ਔਰ ਸਾਡੇ ਕੋਲੇ ਜਿਹੜੇ ਡਾਕਟਰ ਹੈ ਟੋਪ ਮੋਸਟ ਡਾਕਟਰ ਹੈ ਨਾਮੀ ਡਾਕਟਰ ਹੈ ਭਾਰਤ ਦੇ ਨਾਮੀ ਡਾਕਟਰ ਹੈ ਪੰਜਾਬ ਦੇ ਨਾਮੀ ਡਾਕਟਰ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਕਾਰਪੋਰੇਟ જગਤ ਹੈ ਉਹਨੂੰ ਲੱਗਦਾ ਹੈ ਕਿ ਜੇਕਰ ਮੈਡੀਕਲ ਕਾਲਜ ਇਸੇ ਤਰ੍ਹਾਂ ਤਰੱਕੀ ਕਰਦਾ ਰਿਹਾ ਹੁਣ ਸਾਡੇ ਜਿਹੜੇ ਕੁਝ ਡਿਪਾਰਟਮੈਂਟਸ ਬਣ ਰਹੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਜਿੱਥੇ 50-50000 ਰੁਪਿਆ ਇੱਕ ਦਿਨ ਦਾ ਪ੍ਰਾਈਵੇਟ ਵਾਲੇ ਲੈਂਦੇ ਆ ਤਾਂ ਅਸੀਂ 2-4000 ਰੁਪਏ ਚ ਜਾਂ ਯੋਸ਼ਮਾਨ ਦੇ ਵਿੱਚ ਫ੍ਰੀ ਦੇ ਵਾਂਗੂ ਇਲਾਜ ਕਰ ਦਾਂਗੇ ਤਾਂ ਕਿਸੇ ਨਾ ਕਿਤੇ ਲੱਗਦਾ ਵੀ ਉਹਨੂੰ ਇਹ ਬੈਰੀਅਰ ਖੜਾ ਹੋ ਜਾਊਗਾ ਕਾਰਪੋਰੇਟ ਆ ਜਿਹੜਾ ਉਹ ਲਗਾਤਾਰ ਸਾਡੇ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਚਾਹੇ ਆਪਣੇ ਬੰਦਿਆਂ ਦੇ ਰਾਹੀਂ ਕਰਦਾ ਹੈ ਚਾਹੇ ਉਹ ਖੁਦ ਆਪਣੇ ਰੂਪ ਚ ਆ ਕੇ ਕਰਦਾ ਹੈ ਚਾਹੇ ਕਿਸੇ ਵੀ ਰੂਪ ਦੇ ਵਿੱਚ ਕਰਦਾ ਹੈ ਪਰ ਹੁਣ ਅਸੀਂ ਇਹਦੇ ਤੇ ਸਰਕਾਰ ਸੀਰੀਅਸ ਹੈ ਸਰਕਾਰ ਦੇ ਧਿਆਨ ਚ ਲਿਆ ਕੇ ਜਿਹੜੇ-ਜਿਹੜੇ ਬੰਦੇ ਵੀ ਚਾਹੇ ਬੰਦੇ ਦੂਰ ਬੈਠੇ ਤੇ ਚਾਹੇ ਨੇੜੇ ਬੈਠੇ ਆ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਇਹਦੇ ਵਿੱਚ ਜਾਂਚ ਦੇ ਵਿੱਚ ਲੱਗ ਗਿਆ ਰਿਹਾ ਸਾਡੀ ਜਾਂਚ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਬਦਨਾਮ ਕੀਤਾ ਜਾ ਰਿਹਾ ਦੇਖੋ ਜੀ ਤੁਸੀਂ ਦੇਖ ਹੀ ਰਹੇ ਹੋ ਸਾਡੇ ਕਾਲਜ ਦੀ ਕੋਈ ਉਹਦੇ ਤੇ ਫੋਟੋ ਨਹੀਂ ਸਾਡੇ ਕਾਲਜ ਦੀ ਦਵਾਈ ਨਹੀਂ ਔਰ ਇਥੋਂ ਤੱਕ ਕਿ ਅਸੀਂ ਠੇਕਾ ਦਿੱਤਾ ਹੋਇਆ ਟੈਂਡਰ ਦਿੱਤਾ ਹੋਇਆ ਇਹਨਾਂ ਨੂੰ ਕੂੜਾ ਚੱਕਣ ਦਾ ਉਹ ਕੂੜਾ ਕਿੱਥੋਂ ਲਿਆ ਕੇ ਕਿੱਥੇ ਸਿੱਟਿਆ ਗਿਆ ਗੋਲੀਆਂ ਲਿਆ ਕੇ ਸਿੱਟੀਆਂ ਗਈਆਂ ਹਰ ਇੱਕ ਤਰ੍ਹਾਂ ਨਾਲ ਸਾਡੇ ਜਿਹੜਾ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹ ਹਲੇ ਜਾਂਚ ਜਾਰੀ ਹੈ ਉੱਥੇ ਕਿਹੜੇ ਕਿਹੜੇ ਬੰਦੇ ਫਸਦੇ ਆ ਤੁਹਾਨੂੰ ਪਤਾ ਲੱਗ ਜੂਗਾ ਛੇੜੀ ਪਾਰਟੀ ਦਾ ਇੱਕ ਨੇਤਾ ਜਿਹੜਾ ਹੈਗਾ ਯੂਨੀਵਰਸਿਟੀ ਨੂੰ ਟਾਰਗੇਟ ਕਰਕੇ ਮੈਡੀਕਲ ਕਾਲਜ ਕਰ ਕੋ ਯਾਰ ਕਿਹੜਾ ਸਾਡੀ ਪਾਰਟੀ ਦਾ ਨੇਤਾ ਹੋ ਐਵੇਂ ਫੋਟੋ ਲਾਉਣਾ ਕੇਜਰੀਵਾਲ ਸਾਹਿਬ ਦੀ ਜਾਂ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਉਣਾ ਕੋ ਪਾਰਟੀ ਦਾ ਨੇਤਾ ਬਣੂਗਾ ਉਹਦੇ ਕੋਲ ਕੋਈ ਅਹੁਦਾ ਨਹੀਂ ਕੋ ਲੈਣਾ ਨਹੀਂ ਦੇਣਾ ਨਹੀਂ ਹੁੰਦਾ ਐ ਲੱਗਦਾ ਵੀ ਖਣੀ ਭੌਂਕ ਨਾਲ ਜਿਹੜਾ ਹੈਗਾ ਵੀ ਤੱਕੀ ਮਿਲ ਜਾਂਦੀ ਹੈ ਲੋਕਾਂ ਨੂੰ ਜੇ ਲੋਕਾਂ ਦੇ ਲੀਡਰ ਬਣਨਾ ਤਾਂ ਲੋਕਾਂ ਲਈ ਕੁਝ ਕਰੋ ਉਹੀ ਬੰਦਾ ਜਿਹੜਾ ਲੀਡਰ ਬਣ ਸਕਦਾ ਜਿਹੜਾ ਲੋਕਾਂ ਲਈ ਕੁਝ ਕਰਦਾ ਆਪਦੇ ਕੋਲੋਂ ਦਿਓ ਹੱਥੋਂ ਦੇ ਕੇ ਭਲਾ ਬਣਾਵੇ ਕਿਸੇ ਨੂੰ ਦੇਣਾ ਨਹੀਂ ਸਿਰ ਬਦਨਾਮ ਕਰਨ ਨਾਲ ਤੁਸੀਂ ਨੂੰ ਕਿਸੇ ਨੂੰ ਮਾੜਾ ਕਹਿ ਕੇ ਤੁਸੀਂ ਚੰਗੇ ਨਹੀਂ ਬਣ ਸਕਦੇ ਜੇ ਤੁਸੀਂ ਚੰਗੇ ਬਣਨਾ ਤਾਂ ਚੰਗੇ ਕੰਮ ਕਰੋ ਇਸ ਵਾਸਤੇ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਤੁਸੀਂ ਸਾਰੇ ਜਾਣਦੇ ਆ ਪਰ ਕਿਹਾ ਵੀ ਅਗਰ ਇਨਸਾਫ ਨਾ ਮਿਲਿਆ ਜਾਂ ਦੇਖੋ ਜੇ ਦੀ ਗੱਲ ਹੀ ਹੈ ਇਨਸਾਫ ਦੇਵਾਂਗੇ ਮੈਂ ਐਮਐਲਏ ਹੋਣ ਦੇ ਨਾਤੇ ਵੀ ਮੈਂ ਯੂਨੀਵਰਸਿਟੀ ਬੋਰਡ ਦਾ ਮੈਂਬਰ ਹੋਣ ਦੇ ਨਾਤੇ ਵੀ ਔਰ ਇੱਕ ਸਮਾਜ ਦਾ ਅੰਗ ਹੋਣ ਦੇ ਨਾਤੇ ਵੀ ਡਾਕਟਰਾਂ ਦੇ ਨਾਲ ਖੜਾ ਹਾਂ ਔਰ ਇਹਨਾਂ ਨੂੰ ਹਰ ਹਾਲਤ 'ਚ ਇਨਸਾਫ ਦਵਾਵਾਂਗੇ ਮੁੱਖ ਮੰਤਰੀ ਸਾਹਿਬ ਰਵਿੰਦਰ ਕੇਜਰੀਵਾਲ ਸਾਹਿਬ ਜੀ ਦਾ ਸੋਚ ਹੈ ਕਿ ਅਸੀਂ ਐਜੂਕੇਸ਼ਨ ਨੂੰ ਡਵੈਲਪ ਕਰਨਾ ਅਸੀਂ ਪੰਜਾਬ ਦਾ ਸਭ ਤੋਂ ਵੱਡਾ ਅਧਾਰਾ ਹੈ ਜਿਹੜੇ ਸਭ ਤੋਂ ਵੱਧ ਐਜੂਕੇਸ਼ਨ ਦੇ ਰਹੇ ਆ ਮੈਡੀਕਲ ਲੈਨ ਦੇ ਵਿੱਚ ਅਸੀਂ ਤਾਂ ਉਹ ਐਜੂਕੇਸ਼ਨ ਵਾਲੇ ਪਾਸੇ ਵੀ ਤੁਰੇ ਟੈਕਨੀਕਲ ਐਜੂਕੇਸ਼ਨ ਹੈ ਅਸੀਂ ਜਿਹੜਾ ਹੁਣ ਪਿਛਲੇ ਸਾਲ 35 ਨਵੇਂ ਜਿਹੜੇ ਆ ਟਰੇਡ ਉਹ ਸ਼ੁਰੂ ਕਰ ਰਹੇ ਆ ਮੈਡੀਕਲ ਕਾਲ ਦੇ ਵਿੱਚ ਨਵੇਂ ਤੋਂ ਨਵੇਂ ਕੋਰਸ ਆ ਜਿਹੜੇ ਵਰਲਡ ਦੇ ਵਿੱਚ ਕਿਤੇ ਨਹੀਂ ਚੱਲੂ ਸੀਗੇ ਇੰਡੀਆ ਦੇ ਵਿੱਚ ਕਿਤੇ ਨਹੀਂ ਸੀ ਅਸੀਂ ਐਮ ਆਈ ਐਮ ਏ ਨਾਲ ਵੀ ਸਮਝੋਤੇ ਕੀਤੇ ਆ ਹਰ ਰੋਜ਼ ਹਰ ਹਫ਼ਤੇ ਅਸੀਂ ਕਿਸੇ ਨਾ ਕਿਸੇ ਨਾਲ ਸਮਝੋਤਾ ਕਰਦੇ ਆ ਟੈਕਨੀਕਲ ਯੂਨੀਵਰਸਿਟੀ ਨਾਲ ਸਮਝੋਤੇ ਕਰ ਰਹੇ ਆ ਉਹ ਐਜੂਕੇਸ਼ਨ ਸੀਐਮ ਸਾਹਿਬ ਤੱਕ ਜਾਊਗਾ ਜੀ ਸੀਐਮ ਸਾਹਿਬ ਦੇ ਧਿਆਨ ਚ ਸਾਰੀ ਗੱਲ ਲਿਆਂਦੀ ਜਾਊਗੀ ਹਰ ਮਤਲਬ ਵੱਖ ਤੋਂ ਯੂਨੀਵਰਸਿਟੀ ਸਾਡੀ ਡਵੈਲਪ ਕਰ ਰਹੀ ਹੈ ਇਹਦੇ ਲਈ ਕਿਸੇ ਨਾ ਕਿਸੇ ਨੂੰ ਤਾਂ ਫਿਰ ਪੀੜ ਹੋਣੀ ਹੈ ਜੀ ਜਿਹਨੂੰ ਲੱਗਦਾ ਵੀ ਸਾਨੂੰ ਜਿਹੜਾ ਨੁਕਸਾਨ ਪਹੁੰਚੂਗਾ ਤੇ ਮੇਰਾ ਮੇਰਾ ਨਾਮ ਡਾਕਟਰ ਗਰੀਸ਼ ਹੈ ਪ੍ਰੈਜ਼ੀਡੈਂਟ ਆਰਡੀਆ ਡੀਜੀਐਸ ਐਮਸੀਐਸ ਫਾਈਟ ਕੋਡ ਅੱਜ ਕਿਹੜੇ ਮੁੱਦੇ ਬਾਰੇ ਲੈ ਕੇ जो आज यहाँ मुद्दा है वो है कि जो एमरजेंसी से वार्ड से हमारे पिछले कुछ टाइम से वीडियोस बनाए जा रहे हैं डॉक्टर्स के और स्टाफ के तो उसके रिगार्डिंग और जी का जो एक नाम खराब हो रहा है डिफेम किया जा रहा है जिससे वो यहाँ के काम करने वाले डॉक्टर्स और बाकी के स्टाफ है वो डीमोरलाइज होते हैं उनको डिफेम किया जा रहा है उसके खिलाफ कार्रवाई करने के लिए सरकार से जिला प्रशासन से तो दी रिगार्डिंग वीडियो हमारा जो एक वीडियो रे, वीडियो जो जो हमारा एक रेजिडेंट डॉक्टर्स का जहाँ पे जिस वीडियो में दिखाया गया है की कोई वार्ड ऑलमोस्ट खाली है कोई उसमें चल नहीं रहा है डॉक्टर अपना काम कर रहे हैं रेजिडेंट डॉक्टर और स्टाफ अपना बैठ के काम कर रहा है उसमें कोई ऐसा दिक्कत नहीं बताई जा रही है फिर भी उसको वायरल किया जा रहा है कि डॉक्टर काम नहीं कर रहे उसको लेकर हमने उसके लिए आगे एडमिनिस्ट्रेशन को एप्लीकेशन दी है और हमारा ये है कि भी इसमें जल्द से जल्द कार्यवाही की जाए तो जो इस, कि साइबर क्राइम के थ्रू अपन छः से बारह घंटे के अंदर उसमें कार्यवाही हो जाती है उसको डिलीट करवाया जाए और उसके जिसने उन्होंने बनाते बना रहे हैं ये वीडियोस उनको कड़ी से कड़ी कार्रवाई की जाए उनके ऊपर तो ये, आपको प्रोटेस्ट ये प्रोटेस्ट हम उम्... उम्मीद कर रहे हैं कि सरकार इसमें अगले चौबीस तो इस घंटे में इस पे कोई ना कोई एक हल निकालेगी और उस उसपे कड़ी से कड़ी कार्रवाई की जाएगी अगर इसके बारे में अगर सरकार जिला प्रशासन कोई आगे कार्रवाई नहीं करता है तो हम मंडे बाद में इसके आगे प्रोसीड करेंगे जिला प्रशासन के में कोई जी मैंने हमने हॉस्पिटल एडमिनिस्ट्रेशन के थ्रू आगे कार्रवाई करने के लिए अप्लीकेशन दी हुई है ਅੱਜ ਦਾ ਮੁੱਦਾ ਮੁੱਦਾ ਵਸੇ ਅਸੀਂ ਸਾਰੇ ਇਕੱਠੇ ਹੋਏ ਸੀਗੇ ਕਿ ਇੱਥੇ ਕੋਈ ਵੀ ਐਕਸ ਵਾਈ ਜ਼ेड ਬੰਦਾ ਆ ਕੇ ਵੀਡੀਓ ਬਣਾ ਲੈਂਦਾ ਵੀ ਕੁਝ ਵੀ ਡਾਕਟਰ ਦੇ ਉੱਪਰ ਜਾਂ ਸਟਾਫ ਦੇ ਉੱਪਰ ਆਪਣੀ ਉਂਗਲ ਤੱਕ ਲੈਂਦਾ ਵੀ ਤੁਸੀਂ ਇੱਦਾ ਕਰ ਰਹੇ ਹੋ ਕੋਈ ਪ੍ਰੂਫ ਨਹੀਂ ਹੁੰਦਾ ਉਹਦੇ ਕੋਲ ਬਸ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਆ ਕੋਈ ਉਹਦਾ ਕੁਝ ਨਹੀਂ ਹੈਗਾ ਵੀ ਕੀ ਉਹਦਾ ਵੀਡੀਓ ਦਾ ਸਿਰ ਪੈਰ ਕੁਝ ਨਹੀਂ ਹੁੰਦਾ ਤੇ ਉਹਨੂੰ ਅੱਗੇ ਫੈਲਾ ਦਿੱਤਾ ਜਾਂਦਾ ਡਾਕਟਰ ਜ਼ੈਦਾ ਡਾਕਟਰ ਹੁੰਦਾ ਡਾਕਟਰ ਦੀ ਆਵਾਜ਼ ਕਦੇ ਨਹੀਂ ਸੁਣੀ ਜਾਂਦੀ ਨਾ ਡਾਕਟਰ ਕਦੇ ਬੋਲਦੇ ਸੀ ਤਾਂ ਸਾਡਾ ਅੱਜ ਦਾ ਮੁੱਦਾ ਹੈ ਸੀਗਾ ਇੱਕ ਐਮਰਜੈਂਸੀ ਦੇ ਵਿੱਚ ਵੀ ਵੀਡੀਓ ਵਾਇਰਲ ਹੋਈ ਸੀ ਬਹੁਤ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤੁਸੀਂ ਵੀ ਦੇਖਦੇ ਹੋਵੋਗੇ ਸੋਸ਼ਲ ਮੀਡੀਆ 'ਚ ਵੀ ਐਮਰਜੈਂਸੀ ਦੇ ਵਿੱਚ ਇਹ ਹੋਇਆ ਫਲਾਣਾ ਹੋਇਆ ਧਮਕਾਣਾ ਬੋਰਡ ਦੇ ਵਿੱਚ ਇਹ ਹੋਇਆ ਫਲਾਣਾ ਧਮਕਾਣਾ ਬਟ ਐਦਾਂ ਦਾ ਕੁਝ ਹੁੰਦਾ ਨਹੀਂ ਆ ਕਿਉਂਕਿ ਉਹ ਇੱਕ ਸਾਈਡ ਦੀ ਗੱਲ ਕੋਈ कुछ भी बना के कोई शरारती आंसर कुछ लोग ही ने जो ये कर रहे ने यही है भी हर बंदा कर रहा है कुछ पर्टिकुलर पीपल ने पेशेंट नु कोई प्रॉब्लम नहीं होंगी साढ़े तो रेजिडेंट डॉक्टर तो कुछ प्रॉब्लम नहीं होंगी बट वो हो, जेडे नाल दे बंदे होंगे ने कुछ तो कुछ बना देंगे ने गल नु बस साडा मेन वो है भी साडा रेजिडेंट डॉक्टर असि इस टाइम ता खड़े हां भी साडी आवाज सरकार तक पहुंचाई जावे प्रॉपर्टी बेचने और खरीदने के लिए संपर्क करें फेयर